ਸ਼ਰਾਬ ਦੀਆਂ ਪੇਟੀਆਂ ਟੁੰਨ ਹੋਇਆ ਰਹਿੰਦਾ ਹੈ। ਉਹ ਨਾਨਕੇ ਘਰ ਦੋਹਤਾ ਰਹਿੰਦਾ ਹੈਗਾ, ਉਹ ਸਾਡੇ ਪਿੰਡ ਦਾ ਨਹੀਂ ਹੈਗਾ।
ਨਾ, ਇੱਕ ਤੁਹਾਡੇ ਤੇ ਜਿਹੜਾ ਗੰਭੀਰ ਦੋਸ਼ ਲਾਇਆ ਵੀ ਮਿਸਤਰੀਆਂ ਨੇ ਆਪਣਾ ਉਹ ਕਰਨਾ ਸੀ ਦੀਵਾਲੀ ਵੇਲੇ ਵਿਸ਼ਵਕਰਮਾ।
ਬਿਲਕੁਲ ਝੂਠ ਹੈ। ਇੱਕ ਮੇਲ ਮੇਲ ਗੱਪੀ ਕਹਿੰਦੇ ਨੇ ਉਹਨੂੰ, ਪਿੰਡ ਦੇ ਵਿੱਚ ਸਾਰਾ ਪਿੰਡ ਉਹਨੂੰ ਗੱਪੀ ਕਹਿੰਦਾ ਹੈ।
ਜ਼ਮਾਨਤ ਵਾਲੀ ਗੱਲ ਹੋਈ ਹੈ ਵੀ ਬਾਬਾ ਪਿੰਡ ਦਾ ਆਪਣੇ ਗੁਰਦੁਆਰੇ ਦਾ ਮੁਖੀ ਕਹਾਉਂਦਾ ਹੈ।
ਹਾਂਜੀ ਹਾਂਜੀ।
ਵੀ ਜਥੇਦਾਰ ਕਹਾਉਂਦਾ ਹੈ, ਪਿੰਡ ਚੋਂ ਕੋਈ ਜ਼ਮਾਨਤ ਕਰਾਉਣ ਨਹੀਂ ਗਿਆ।
ਅਸੀਂ ਲਗਾਈ ਨਹੀਂ ਕਿਸੇ ਨੂੰ, ਅਸੀਂ ਕਹੀ ਨਹੀਂ ਹੈਗਾ ਜ਼ਮਾਨਤ ਕਰਾਉਣ ਵਾਸਤੇ। ਅਸੀਂ ਕਿਹਾ ਨਹੀਂ ਹੈਗਾ ਕਿਸੇ ਨੂੰ ਵੀ ਸਾਡੀ ਜ਼ਮਾਨਤ ਕਰਾਓ। ਇਹ ਮੜੀਆਂ ਨੇ।
ਠੀਕ ਹੈ।
ਮੜੀਆਂ ਦੇ ਵਿੱਚੋਂ ਹਰੇ ਭਰੇ ਪੌਦੇ ਉਹਨੇ ਵੇਚੇ, ਪਟਾਏ, ਵਾਹੜਾ ਲਾ ਕੇ। ਅਸੀਂ ਉਹਦਾ ਵਿਰੋਧ ਕੀਤਾ, ਉਹਦੇ ਉੱਤੇ ਦਰਖਾਸਤਾਂ ਦਿੱਤੀਆਂ ਅਸੀਂ ਇਹ।
ਉਹ ਤਾਂ ਕਹਿੰਦੇ ਵੀ ਅਸੀਂ ਕਹਿੰਦੇ ਲੱਕੜ ਚੋਰੀ ਦਾ ਅਸੀਂ।
ਨਹੀਂ ਨਹੀਂ ਨਹੀਂ, ਫਿਰ ਇਹ ਝੂਠ ਹੈ ਕਹਿੰਦਾ। ਨਹੀਂ ਅਸੀਂ ਜਵਾਬ ਦਿੰਦੇ ਕਿਸੇ ਨੂੰ ਮਹਾਰਾਜ ਵਾਸਤੇ, ਅਸੀਂ ਆਪ ਲੈ ਕੇ ਮਹਾਰਾਜ ਅੱਗੇ ਘਰੇ, ਅਗਲੇ ਦੇ ਘਰੇ ਪ੍ਰਕਾਸ਼ ਕਰਿਆਵਾਂਗੇ। ਐਂ ਦੱਸੋ, ਤਮਾਕੂ ਜਾ ਕੇ ਦੇਖੋ ਕਿੰਨਾ ਨਿਕਲੂਗਾ। ਇੱਕੋ ਹੀ ਉਹਦੇ ਕੋਲੇ ਬੈਠਕ ਹੈ, ਸ਼ਰਾਬ ਦੀਆਂ ਪੇਟੀਆਂ ਉਹਦੇ ਘਰੋਂ ਨਿਕਲਣਗੀਆਂ। ਐਂ ਦੱਸੋ, ਜੇ ਹੁਣ ਸਤਕਾਰ ਕਮੇਟੀ ਵਾਲੇ ਜਾਂ ਉੱਤੇ ਜਥੇਬੰਦੀਆਂ ਨੇ ਆ ਕੇ ਉਹਨਾਂ ਨੇ ਸਾਡੇ ਤੇ ਛਾਪਾ ਮਾਰ ਲਿਆ ਸੀ, ਉਹਨਾਂ ਨੂੰ ਕੀ ਮੂੰਹ ਦਿਖਾਵਾਂਗੇ ਵੀ ਇਹੋ ਜੇ ਕੁਕਰਮ ਕਰਨ ਵਾਲੇ ਬੰਦੇ ਦੇ ਘਰੇ ਤੁਸੀਂ ਮਹਾਰਾਜ ਕਿਵੇਂ ਭੇਜਤਾ, ਜਿਹਦੇ ਘਰੇ ਤਮਾਕੂ ਚੱਲਦਾ ਹੈ, ਸਿਗਰਟ ਬੀੜੀਆਂ ਚੱਲਦੀਆਂ ਨੇ, ਸ਼ਰਾਬ ਦੀਆਂ ਪੇਟੀਆਂ ਟੁੰਨ ਹੋਇਆ ਰਹਿੰਦਾ ਹੈ, ਉਹ ਨਾਨਕੇ ਘਰ ਦੋਹਤਾ ਰਹਿੰਦਾ ਹੈਗਾ, ਉਹ ਸਾਡੇ ਪਿੰਡ ਦਾ ਨਹੀਂ ਹੈਗਾ। ਇੱਕ ਮੇਲ ਮੇਲ ਗੱਪੀ ਕਹਿੰਦੇ ਨੇ ਉਹਨੂੰ, ਪਿੰਡ ਦੇ ਵਿੱਚ ਸਾਰਾ ਪਿੰਡ ਉਹਨੂੰ ਗੱਪੀ ਕਹਿੰਦਾ ਹੈ। ਤੇ ਉਹਨੇ ਸਾਡੇ ਕੋਲੇ ਆਇਆ ਪੁੱਛਣ, ਅਸੀਂ ਉਹਨੂੰ ਜਵਾਬ ਨਹੀਂ ਦਿੱਤਾ। ਅਸੀਂ ਕਿਹਾ ਵੀ ਸਮਾਧ ਦੇ ਵਿੱਚ ਅਸੀਂ ਨਹੀਂ ਪ੍ਰਕਾਸ਼ ਕਰਾਂਗੇ, ਜਿਹੜੇ ਸਪੈਸ਼ਲ ਬਰਾਂਡੇ ਨਵੇਂ ਤਿਆਰ ਕੀਤੇ ਹੋਏ ਨੇ ਉਹਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਊਗਾ। ਮਿਸਤਰੀ ਆਇਆ ਹਰਪਾਲ ਸਿੰਘ ਮਿਸਤਰੀ, ਉਹ ਵੀ ਸਾਡੇ ਪਿੰਡ ਦੀ ਹੈ, ਉਹਨੂੰ ਮਹਾਰਾਜ ਦੀ ਹਜ਼ੂਰੀ 'ਚ ਖੜਾ ਕੇ ਪੁੱਛੋ, ਜੇ ਉਹਨੇ ਕਹਿਤਾ ਅਸੀਂ ਸੱਚ ਮੰਨ ਲਾਂਗੇ। ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕਹਿ ਦੇ ਵੀ ਹਾਂ ਸਾਨੂੰ ਮਹਾਰਾਜ ਤੋਂ ਜਵਾਬ ਦਿੱਤਾ ਹੈ। ਇਹ ਨਿਰਾ ਪੁਰਾ ਝੂਠ ਕੁਫਰ ਤੋਲ ਰਹੇ ਨੇ।
ਜਿਹੜੀ ਇਹ ਮਿਸਤਰੀ ਵਾਲੀ ਗੱਲ ਹੈ ਵੀ ਉਹਨਾਂ ਨੇ ਫਿਰ ਗੀਤਾ ਤੇ ਆ ਕੇ ਉਹ ਕਰਾਈ ਆਰਤੀ।
ਹਾਂਜੀ ਹਾਂਜੀ, ਉਹ ਉਹਨਾਂ ਨੇ ਆਪਦੀ ਮਰਜ਼ੀ ਨਾਲ ਕਰਾਈ ਹੈ, ਸਾਨੂੰ ਪੁੱਛਣਾ।
ਤੁਹਾਡੇ ਲਵੇ ਆਏ ਨਹੀਂ ਹੈਗੇ?
ਆਏ ਨੇ ਸਾਡੇ ਕੋਲੇ।
ਠੀਕ ਹੈ।
ਅਸੀਂ ਜਵਾਬ ਨਹੀਂ ਦਿੱਤਾ।
ਕੀ ਗੱਲ ਹੋਈ ਸੀ ਤੁਹਾਡੇ ਲਵੇ ਜਦੋਂ ਆਏ ਸੀ ਉਹ ਮਹਾਰਾਜ ਲੈਣ?
ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਨੇ ਬਖੂਹੇ ਦੇ ਉੱਤੇ ਜਾ ਕੇ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਹੈ।
ਬਕੂਹਾ ਕੀ ਜਾਨੀ?
ਬਖੂਹਾ, ਇੱਧਰ ਇੱਕ ਬਖੂਹਾ ਬਣਿਆ ਹੋਇਆ ਖੇਤਾਂ ਦੇ ਵਿੱਚ।
ਉਹ ਕੀ ਹੁੰਦਾ ਹੈ?
ਨਹੀਂ, ਉਹਨੂੰ ਮਟੀ ਮੁਟੀ ਕਹਿੰਦੇ।
ਅੱਛਾ, ਮਟੀ ਤੇ।
ਉਹਨੂੰ ਬਖੂਹਾ ਹਾਂਜੀ, ਅਸੀਂ ਮਟੀ ਤੋਂ ਦਿੱਤਾ ਜਵਾਬ ਵੀ ਮਟੀ ਦੇ ਵਿੱਚ ਅਸੀਂ ਨਹੀਂ ਅਖੰਡ ਪਾਠ ਕਰਦੇ, ਜਿਹੜਾ ਸਾਈਡ ਤੇ ਬਰਾਂਡੇ ਬਣੇ ਹੋਏ ਨੇ ਵਧੀਆ ਨਵੇਂ, ਅਸੀਂ ਕਿਹਾ ਵੀ ਉਹ ਬਰਾਂਡਿਆਂ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਜਾਊਗਾ।
ਅੱਛਾ, ਮਟੀ ਤੇ ਕਰਨਾ ਸੀ। ਠੀਕ ਹੈ।
ਬਸ ਉਹਨਾਂ ਨੇ ਬਾਹਰ ਜਾ ਕੇ ਸਾਡੀ ਗੱਲ ਬਣਾਤੀ, ਕਹਿੰਦੇ ਵੀ ਇਹਨਾਂ ਨੇ ਮਹਾਰਾਜ ਤੋਂ ਜਵਾਬ ਦਿੱਤਾ। ਨਿਰਾ ਪੁਰਾ ਝੂਠ ਹੈ। ਇਹ ਬਾਰੇ ਜਿਹੜਾ ਸਾਨੂੰ ਬਦਨਾਮ ਕੀਤਾ ਹੋਇਆ ਹੈ।
ਇਹ ਜਿਹੜੀ ਇੱਕ ਤੁਹਾਡੀ ਝੋਟੇ ਦੀ ਵੀਡੀਓ ਚੱਲ ਰਹੀ ਹੈ?
ਹਾਂਜੀ ਹਾਂਜੀ।
ਉਹ ਕਿਹੜਾ ਹੈ?
ਉਹ ਆਹੀ ਝੋਟਾ ਹੈ।
ਅੱਛਾ, ਆਹੀ ਹੈ।
ਆਹੀ, ਅਸੀਂ ਤਾਂ ਉਹਦਾ ਪਰਸਨਲ ਤੌਰ ਤੇ ਆਪਦੀ ਤੌਰ ਤੇ ਰੱਖਿਆ ਹੋਇਆ ਹੈ। ਇਹ ਜਦੋਂ ਹੁਣ ਸੰਗਤ ਆ ਜਾਂਦੇ ਨੇ, ਲੋਕ ਆ ਜਾਂਦੇ ਨੇ ਚੱਲ ਕੇ ਮੱਝਾਂ ਲੈ ਕੇ ਗੁਰੂ ਘਰ ਆਏ ਨੂੰ, ਕਹਿੰਦੇ ਕਿਸੇ ਨੂੰ ਜਵਾਬ ਨਹੀਂ ਦੇਣਾ ਚਾਹੀਦਾ।
ਠੀਕ ਹੈ।
ਹਾਂ, ਅਸੀਂ ਤਾਂ ਤਾਂ ਕਰਕੇ ਇਹਨਾਂ ਨੂੰ ਝੋਟਾ ਛੱਡ ਦਿੰਦੇ, ਅਸੀਂ ਤਾਂ ਪਰਸਨਲ ਤੌਰ ਤੇ ਆਪਦਾ ਰੱਖਿਆ ਹੋਇਆ।
ਅਸੀਂ ਜਵਾਬ ਨਹੀਂ ਦਿੰਦੇ ਗੁਰੂ ਘਰ ਆਏ ਨੂੰ, ਕਿਸੇ ਨੂੰ ਆ ਗਿਆ, ਚਾਹੇ ਦੁਸ਼ਮਣ ਆ ਗਿਆ। ਜਿਹੜੇ ਬੰਦੇ ਭਕਾਈ ਮਾਰ ਰਹੇ ਨੇ ਵੀ ਹਜ਼ਾਰ ਹਜ਼ਾਰ ਰੁਪਈਆ ਲੈਂਦੇ ਨੇ, ਉਹੀ ਤਾਂ ਉਰੇ ਲਵਾ ਕੇ ਲਗਾਏ ਨੇ। ਉਹ ਨੇਮ ਕਰ ਦੇਣ ਗੁਰੂ ਘਰ ਆ ਕੇ ਖੜ ਕੇ ਵੀ ਅਸੀਂ 1000 ਰੁਪਈਆ ਦਿੱਤਾ ਹੋਵੇ, ਜਾਂ ਕਦੇ ਨੀਰੇ ਦੀ ਟਰਾਲੀ ਦਿੱਤੀ ਹੋਵੇ, ਜਾਂ ਕਦੇ ਦਾਣਿਆਂ ਦਾ ਗੱਟਾ ਦਿੱਤਾ ਹੋਵੇ, ਜਾਂ ਕਦੇ ਅਸੀਂ ਬਾਸ਼ ਦਿੱਤੀ ਹੋਵੇ ਗੁਰੂ ਘਰ ਨੂੰ, ਜਾਂ ਮੈਨੂੰ ਪਰਸਨਲ ਤੌਰ ਤੇ ਕਦੇ ਪੈਸੇ ਦਿੱਤੇ ਹੋਣ। ਇਹਨਾਂ ਨੇ ਸਾਨੂੰ ਮਹਾਰਾਜ ਨਹੀਂ ਦਿੰਦੇ। ਦੇਖੋ, ਤੁਸੀਂ ਵੀ ਪੜ੍ਹੇ ਲਿਖੇ ਹੋ, ਸਿਆਣੇ ਹੋਗੇ, ਅਸੀਂ ਕਿਸੇ ਨੂੰ ਮਹਾਰਾਜ ਨੂੰ ਜਵਾਬ ਦੇ ਦਾਂਗੇ ਇਹ ਗੱਲ ਤੋਂ? ਨਹੀਂ ਦਿੰਦੇ ਅਸੀਂ ਜਵਾਬ ਮਹਾਰਾਜ ਨੂੰ। ਜਾਂ ਪਖੰਡਵਾਦ ਦੇ ਤਾਂ ਅਸੀਂ ਵਿਰੋਧ ਚ ਆਂਗੇ, ਜਿਹੜੇ ਪਖੰਡ ਕਰਦੇ ਨੇਗੇ, ਦੇਹਧਾਰੀਆਂ ਦੇ ਡੇਰਿਆਂ 'ਚ ਜਾਂਦੇ ਨੇ। ਆ ਡੇਰਿਆਂ ਵਾਲਿਆਂ ਦੇ ਦੇਖੋ ਕੀ ਜਲੂਸ ਨਿਕਲ ਰਿਹਾ ਹੁਣ।
ਵੀ 70% ਬੰਦਾ ਆਪਣੇ ਡੇਰੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਵੀ ਹੋਰ ਗ੍ਰੰਥਾਂ ਦੇ ਪਾਠ ਕਰਾਉਣ ਲੱਗ ਗਏ।
ਉਹ ਜਿਨ੍ਹਾਂ ਦੀ ਸਾਡੇ ਨਾਲ ਕਹਿੰਦਾ ਰੰਜਸ ਹੈ ਵੋਟਾਂ ਕਰਕੇ, ਜਿਨ੍ਹਾਂ ਦੀ ਸਾਡੇ ਨਾਲ ਰੰਜਸ ਹੈ, ਜੇ ਹੁਣ ਤੁਸੀਂ ਸਾਡੇ ਨਾਲ ਚੱਲ ਕੇ ਆ ਗਏ, ਅਸੀਂ ਤੁਹਾਨੂੰ ਜਵਾਬ ਥੋੜੀ ਦੇਵਾਂਗੇ। ਨਹੀਂ ਅਸੀਂ ਜਵਾਬ ਦਿੰਦੇ ਕਿਸੇ ਨੂੰ ਮਹਾਰਾਜ ਵਾਸਤੇ, ਅਸੀਂ ਆਪ ਲੈ ਕੇ ਮਹਾਰਾਜ ਅੱਗੇ ਘਰੇ, ਅਗਲੇ ਦੇ ਘਰੇ ਪ੍ਰਕਾਸ਼ ਕਰਿਆਵਾਂਗੇ।
ਰੋਕ ਰੱਖਿਆ ਹੈ। ਸਾਰਾ ਫਰੰਟ ਗੁਰੂ ਘਰ ਦਾ ਆਲੇ ਦੁਆਲੇ ਲੋਕਾਂ ਨੇ ਰੋਕ ਰੱਖਿਆ ਜੀ।
ਨਜਾਇਜ਼ ਕਬਜ਼ੇ ਕਰ ਰੱਖੇ।
ਅੱਛਾ।
ਜਿਹੜਾ ਸੜਕਾਂ ਤੇ ਬਾਬੇ ਸ਼ਹੀਦ ਦਾ ਥਾਂ ਆ ਸੜਕਾਂ ਤੇ, ਉਹ ਲੋਕਾਂ ਨੇ ਰੋਕ ਰੱਖਿਆ ਜੀ ਫਰੰਟ।
ਹਾਂ। ਅੱਛਾ।
ਫਰੰਟ ਵਾਲੀ ਜਗ੍ਹਾ ਸੰਗਤ ਲੋਕਾਂ ਨੇ ਰੋਕ ਰੱਖਿਆ ਜੀ।
ਰੂੜੀਆਂ ਲਾ ਰੱਖੀਆਂ ਨੇ, ਆਪਦੇ ਭਾਈ ਨੂੰ, ਚਾਚੇ ਦੇ ਮੁੰਡੇ ਨੂੰ ਜਗ੍ਹਾ ਪਵਾ ਰੱਖੀ ਹੈ ਤੇ ਉਹ ਨਜਾਇਜ਼ ਕਬਜ਼ੇ ਕਰ
ਇਹ ਫਿਰ ਕੋਰਟ ਨੇ ਵਾਰੰਟ ਕਬਜ਼ਾ ਕਿਵੇਂ ਭੇਜਿਆ ਸੀ ਉਹਦੇ?
ਨਹੀਂ, ਵਾਰੰਟ ਕਬਜ਼ਾ ਇਹਨਾਂ ਨੇ ਸਾਨੂੰ ਨਹੀਂ ਦੱਸਿਆ ਹੈਗਾ ਵੀ ਉਰੇ ਵਾਰੰਟ ਕਬਜ਼ਾ। ਸਾਨੂੰ ਤਾਂ ਸੜਕਾਂ ਛੁੜਕਾਂ ਕਢਾਉਂਦੇ ਫਿਰਦੇ ਸੀਗੇ। ਇਹਦੇ ਮਸਲੇ 'ਚ ਸਾਨੂੰ ਤਾਂ ਅੰਦਰ ਵੜਿਆਂ ਦੀ ਪਤਾ ਲੱਗਿਆ, ਸਾਡੇ ਲਈ ਕੋਈ ਸੂਚਿਤ ਨਹੀਂ ਹੋਇਆ, ਕੋਈ ਇਤਲਾਹ ਨਹੀਂ ਆਈ। ਤਾਂ ਕਰਕੇ ਪ੍ਰਸ਼ਾਸਨ ਬਹੁਤ ਸਿਆਣਾ ਹੈਗਾ, ਅਫਸਰ ਬੜੇ ਚੰਗੇ ਨੇ, ਸੂਝਵਾਨ ਨੇਗੇ। ਉਹਨਾਂ ਨੇ ਕਿਹਾ ਵੀ ਅਸੀਂ ਗੁਰੂ ਘਰ ਦੇ ਉੱਤੇ ਅਟੈਕ ਨਹੀਂ ਕਰਦੇ।
ਤੇ ਝੋਟਾ ਜਿਹੜਾ, ਝੋਟਾ ਤਾਂ ਫਿਰ ਤੁਹਾਡਾ ਸਰੇਆਮ ਹੀ ਰੱਖਿਆ ਹੋਇਆ ਹੈ।
ਸ਼ਰੇਆਮ ਰੱਖਿਆ ਹੋਇਆ, ਸ਼ਰੇਆਮ। ਪਰਸਨਲ ਆਪਦੇ ਤੌਰ ਤੇ ਅਸੀਂ ਆਪਦੀਆਂ ਮੱਝਾਂ ਵਾਸਤੇ ਰੱਖਿਆ ਹੋਇਆ।
ਤੇ ਇੱਕ ਕਹਿੰਦੇ ਨੇ ਵੀ 1000 ਰੁਪਈਆ ਹਰੇਕ ਤੋਂ ਲਿਆ ਜਾਂਦਾ ਹੈ।
ਬਿਲਕੁਲ ਝੂਠ ਹੈ। ਇੱਕ ਬੰਦਾ ਸਾਬਤ ਕਰ ਦੇ ਸਾਡੇ ਮੂਹਰੇ ਆ ਕੇ ਵੀ ਸਾਤੋਂ 1000 ਰੁਪਈਆ ਲਿਆ, ਅਸੀਂ ਦੁੱਗਣੇ ਦੇਵਾਂਗੇ। ਇੱਕ ਬੰਦਾ ਵੀ ਆ ਕੇ ਪਿੰਡ ਦੇ ਵਿੱਚੋਂ ਮੂਹਰੇ ਆ ਕੇ ਸਾਡੇ ਕਹਿ ਦੇ ਵੀ ਮੈਥੋਂ 1000 ਰੁਪਈਆ ਲਿਆ ਹੈਗਾ।
ਸਾਰਾ ਪਿੰਡ ਬਾਬੇ ਦੇ ਖਿਲਾਫ ਹੈ ਵੀ ਬਾਬੇ ਨਾਲ ਇੱਕ ਬੰਦਾ ਨਹੀਂ ਪਿੰਡ ਦਾ ਖੜਿਆ।
ਬਿਲਕੁਲ ਨਹੀਂ, ਸਾਰਾ ਪਿੰਡ ਉਰੇ ਆਉਂਦਾ। ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਐਡਾ ਵੱਡਾ ਦਰਬਾਰ ਸਾਹਿਬ ਬਣ ਗਿਆ, ਆ ਲੰਗਰ ਹਾਲ ਬਣ ਗਏ, ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਇਹ ਸੰਗਤ ਨਾਲ ਹੀ ਚੱਲ ਰਹੀਆਂ ਨੇ। ਆ ਪਿੰਡ ਦੇ ਵਿੱਚੋਂ ਡਾਲੀ ਆਉਂਦੀ, ਉਹ ਕਿੱਥੋਂ ਆਉਂਦੀ ਹੈ? ਸਾਰਾ ਪਿੰਡ ਡਾਲੀ ਪਾਉਂਦਾ, ਇਹ ਕੁਛ ਕੁ ਘਰ ਨਹੀਂ ਪਾਉਂਦੇ। ਜਿੰਨੇ ਕੁ ਦੀ ਇਹਨਾਂ ਦੀ ਮੇਰੇ ਨਾਲ ਰੰਜਸ ਹੈ, ਉਹ ਡਾਲੀ ਵੀ ਨਹੀਂ ਪਾਉਂਦੇ। ਉਹਨਾਂ ਨੇ ਕਦੇ ਬਾਸ਼ ਵੀ ਨਹੀਂ ਦਿੱਤੀ, ਉਹਨਾਂ ਨੇ ਕਦੇ 5 ਰੁਪਏ ਗੁਰੂ ਘਰ ਆ ਕੇ ਕਦੇ ਮੱਥਾ ਨਹੀਂ ਟੇਕਿਆ, ਕਦੇ ਉਹਨਾਂ ਨੇ ਸੇਵਾਵਾਂ ਨਹੀਂ ਕਰਵਾਈਆਂ, ਕਦੇ ਉਹਨਾਂ ਨੇ ਆ ਕੇ ਝਾੜੂ ਨਹੀਂ ਲਾਇਆ, ਕਦੇ ਰੋੜਾ ਨਹੀਂ ਫੜਾਇਆ। ਇੰਨੇ ਵਾਰੀ ਮਿਸਤਰੀ ਲੱਗ ਚੁੱਕੇ ਨੇਗੇ ਤੇ ਉਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੀ ਬਣਿਆ ਗਾ ਸਾਰਾ ਕੁਝ।
ਠੀਕ ਹੈ।
ਉਹ ਫਿਰ ਕਿਉਂ ਬਣ ਗਿਆ? ਜਿਹੜੀਆਂ ਬਿਲਡਿੰਗਾਂ ਖੜੀਆਂ ਹੋ ਰਹੀਆਂ ਨੇ। ਇਹ ਅਸੀਂ ਇਹ ਗੇਟ ਦਿਖਾਉਣਾ ਚਾਹੁੰਦੇ ਹਾਂ, ਜਿਹੜਾ ਕਹਿੰਦੇ ਨੇ ਵੀ ਸੰਗਤ ਦੇ ਸਾਹਮਣੇ ਝੋਟਾ ਛੱਡਦੇ ਨੇ। ਇਹ ਸਪੈਸ਼ਲ ਅੱਡ ਬਾਗਲ ਹੈ ਗੁਰੂ ਘਰ ਦਾ। ਪਿੱਛੇ ਸੰਗਤ ਉਧਰਲੇ ਪਾਸੇ ਰਹਿ ਗਈ, ਦਰਬਾਰ ਤਾਂ ਉਧਰਲੇ ਪਾਸੇ, ਸੰਗਤ ਨੂੰ ਤਾਂ ਪਤਾ ਹੀ ਨਹੀਂ ਪਿਛਲੇ ਪਾਸੇ ਕੀ ਰੱਖਿਆ ਹੋਇਆ ਇਹਨਾਂ ਦਾ। ਆਹ ਸਾਡੇ ਪਿੰਡ ਦਾ ਨੌਜਵਾਨ ਹੈ, ਸੱਚ ਬੋਲਦਾ, ਰੰਘੇਟਾ ਗੁਰੂ ਕਾ ਬੇਟਾ। ਇਹ ਤੋਂ ਪੁੱਛੋ ਵੀ ਸੱਚ ਕੀ ਹੈ।
ਨੇ ਆਹ ਬਾਰ ਲੈ ਕੇ ਵਗ ਜਾਂਦੇ ਨੇ।
ਅੱਛਾ।
ਜਵਾਹਰ ਵਾਲੇ ਤੋਂ ਖਰੀਦਿਆ ਸੀ, ਉਹੀ ਹੈ ਇਹ?
ਇਹ ਵਧੀਆ ਰਿਕਾਰਡ ਦਾ ਝੋਟਾ ਹੈਗਾ, ਨਸਲ ਦਾ। ਅਸੀਂ ਤਾਂ ਨਸਲ ਸੁਧਾਰਦੇ ਹਾਂ, ਸ਼ੌਂਕੀਆ ਕੰਮ ਹੈ ਸਾਡਾ।
ਅੱਛਾ।
ਹਾਂਜੀ, ਆਹ ਝੋਟੀ ਦੇਖੋ, ਹਜੇ ਇਹਨੇ ਦੰਦ ਨਹੀਂ ਤੋੜੇ ਹੈ, ਕ੍ਰਾਸ ਹੋਊਗੀ।
ਅੱਛਾ, ਕ੍ਰਾਸ।
ਕੋਈ ਦੰਦ ਨਹੀਂ ਤੋੜਿਆ, ਖੀਰੀ ਹੈ।
ਹਾਂ।
ਕ੍ਰਾਸ ਹੋ ਗਈ, ਵਧੀਆ ਨਸਲ ਦੀ ਕੱਟੀ ਇਹ।
ਠੀਕ ਹੈ, ਕਿੰਨੀ ਉਮਰ ਹੈ ਇਹਦੀ?
ਉਮਰ ਇਹ ਤਾਂ 2 ਸਾਲ ਦੀ ਹੈ, 2 ਸਾਲ ਤੋਂ ਹਜੇ ਪੂਰੀ 2 ਸਾਲ ਹੀ ਮੰਨ ਤੂੰ ਇਹਨੂੰ।
ਠੀਕ ਹੈ।
ਹਾਂਜੀ, ਹਾਂਜੀ। ਆਹ ਮੱਝ ਦੀ ਕੱਟੀ ਹੈ, ਇਹਦੇ ਘੱਟੋ ਘੱਟ ਇਹਦੇ ਥੱਲੇ ਹੈਗਾ 16-17 ਲੀਟਰ ਦੁੱਧ।
17 ਲੀਟਰ?
ਹਾਂਜੀ, ਹਾਂਜੀ। ਨਹੀਂ, 17 ਨਹੀਂ ਆਪਾਂ ਪੱਕਾ ਕਹਿ ਸਕਦੇ, ਘੱਟ ਵੀ ਹੈਗਾ।
ਠੀਕ ਹੈ।
ਕੱਢਦੀ ਹੈ 16-17 ਜੇ ਆਪਾਂ ਲੀਟਰ ਮਾਰੀਏ।
ਅੱਛਾ, 16-17 ਲੀਟਰ ਕੱਢਦੀ ਹੈ।
ਹਾਂਜੀ। ਵਧੀਆ ਨਸਲ ਦਾ ਕੱਟਾ ਹੈ, ਜਿਹੜਾ ਇਹ ਬਦਨਾਮ ਕਰਦੇ ਨੇ। ਸਪੈਸ਼ਲ ਸਾਡਾ ਗੇਟ ਲੱਗਿਆ ਹੋਇਆ ਹੈ। ਅਸੀਂ ਜਵਾਬ ਨਹੀਂ ਦਿੰਦੇ ਗੁਰੂ ਘਰ ਆਏ ਨੂੰ, ਕਿਸੇ ਨੂੰ ਆ ਗਿਆ, ਚਾਹੇ ਦੁਸ਼ਮਣ ਆ ਗਿਆ, ਆਏ ਨੇ।
ਤੇ
ਸਾਡੇ ਲਵੇ ਵੀਡੀਓ ਨਹੀਂ ਹੈਗੇ, ਅਸੀਂ ਨਹੀਂ ਦਿਖਾ ਸਕਦੇ ਤੁਹਾਨੂੰ। ਜਿਹੜੇ ਬੰਦੇ ਭਕਾਈ ਮਾਰ ਰਹੇ ਨੇ ਵੀ ਹਜ਼ਾਰ ਹਜ਼ਾਰ ਰੁਪਈਆ ਲੈਂਦੇ ਨੇ, ਉਹੀ ਤਾਂ ਉਰੇ ਲਵਾ ਕੇ ਲਗਾਏ ਨੇ। ਉਹ ਨੇਮ ਕਰ ਦੇਣ ਗੁਰੂ ਘਰ ਆ ਕੇ ਖੜ ਕੇ ਵੀ ਅਸੀਂ 1000 ਰੁਪਈਆ ਦਿੱਤਾ ਹੋਵੇ, ਜਾਂ ਕਦੇ ਨੀਰੇ ਦੀ ਟਰਾਲੀ ਦਿੱਤੀ ਹੋਵੇ, ਜਾਂ ਕਦੇ ਦਾਣਿਆਂ ਦਾ ਗੱਟਾ ਦਿੱਤਾ ਹੋਵੇ, ਜਾਂ ਕਦੇ ਅਸੀਂ ਬਾਸ਼ ਦਿੱਤੀ ਹੋਵੇ। ਬੰਦਾ ਕਹਿ ਰਿਹਾ ਹੈਗਾ ਮੇਰੇ ਪਿਓ ਦੇ ਚੜ੍ਹਾਈ ਕਰਨ ਤੇ ਜਵਾਬ ਦਿੱਤਾ ਤੀ, ਉਹਦੇ ਘਰੇ ਐਂ ਦੱਸੋ ਤਮਾਕੂ ਜਾ ਕੇ ਦੇਖੋ ਕਿੰਨਾ ਨਿਕਲੂਗਾ। ਇੱਕੋ ਹੀ ਉਹਦੇ ਕੋਲੇ ਬੈਠਕ ਹੈ, ਸ਼ਰਾਬ ਦੀਆਂ ਪੇਟੀਆਂ ਉਹਦੇ ਘਰੋਂ ਨਿਕਲਣਗੀਆਂ। ਐਂ ਦੱਸੋ ਜੇ ਹੁਣ ਸਤਿਕਾਰ ਕਮੇਟੀ ਵਾਲੇ ਜਾਂ ਉੱਤੇ ਜਥੇਬੰਦੀਆਂ ਨੇ ਆ ਕੇ ਉਹਨਾਂ ਨੇ ਸਾਡੇ ਤੇ ਛਾਪਾ ਮਾਰ ਲਿਆ ਸੀ, ਉਹਨਾਂ ਨੂੰ ਕੀ ਮੂੰਹ ਦਿਖਾਵਾਂਗੇ ਵੀ ਇਹੋ ਜਿਹੇ ਕੁਕਰਮ ਕਰਨ ਵਾਲੇ ਬੰਦੇ ਦੇ ਘਰੇ ਤੁਸੀਂ ਮਹਾਰਾਜ ਕਿਵੇਂ ਭੇਜਤਾ, ਜਿਹਦੇ ਘਰੇ ਤਮਾਕੂ ਚੱਲਦਾ ਹੈ, ਸਿਗਰਟ ਬੀੜੀਆਂ ਚੱਲਦੀਆਂ ਨੇ, ਸ਼ਰਾਬ ਦੀਆਂ ਪੇਟੀਆਂ ਟੁੰਨ ਹੋਇਆ ਰਹਿੰਦਾ ਹੈ। ਸਾਡੇ ਕੋਲੇ ਆਇਆ ਪੁੱਛਣ, ਅਸੀਂ ਉਹਨੂੰ ਜਵਾਬ ਨਹੀਂ ਦਿੱਤਾ। ਅਸੀਂ ਕਿਹਾ ਵੀ ਸਮਾਧ ਦੇ ਵਿੱਚ ਅਸੀਂ ਨਹੀਂ ਪ੍ਰਕਾਸ਼ ਕਰਾਂਗੇ। ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਨੇ ਬਖੂਹੇ ਦੇ ਉੱਤੇ ਜਾ ਕੇ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਹੈ।
ਬਕੂਹਾ ਕੀ ਜਾਨੀ?
ਬਖੂਹਾ, ਇੱਧਰ ਇੱਕ ਬਖੂਹਾ ਬਣਿਆ ਹੋਇਆ ਖੇਤਾਂ ਦੇ ਵਿੱਚ।
ਉਹ ਕੀ ਹੁੰਦਾ ਹੈ?
ਨਹੀਂ, ਉਹਨੂੰ ਮਟੀ ਮੁਟੀ ਕਹਿ ਉਹਨੂੰ ਬਖੂਹਾ।
ਅੱਛਾ, ਮਟੀ ਤੇ। ਅੱਛਾ, ਮਟੀ ਤੇ ਕਰਨਾ ਸੀ।
ਹਾਂਜੀ, ਅਸੀਂ ਮਟੀ ਤੋਂ ਦਿੱਤਾ ਜਵਾਬ ਵੀ ਮਟੀ ਦੇ ਵਿੱਚ ਅਸੀਂ ਨਹੀਂ ਅਖੰਡ ਪਾਠ ਕਰਦੇ।
ਕਹਿੰਦੇ ਜੀ ਪਿੰਡ ਚੋਂ ਕੋਈ ਜ਼ਮਾਨਤ ਕਰਾਉਣ ਨਹੀਂ ਗਿਆ 751 ਦੀ।
ਅਸੀਂ ਪਿੰਡ 'ਚ ਗਏ ਨਹੀਂ ਕਿਸੇ ਲਵੇ ਜ਼ਮਾਨਤ ਵਾਸਤੇ।
ਅੱਛਾ।
ਜੇ ਅਸੀਂ ਕਿਸੇ ਪਿੰਡ ਦੇ ਬੰਦੇ ਲਵੇ ਜਾਵਾਂਗੇ, ਕਿਸੇ ਮੈਂਬਰ ਲਵੇ, ਕਿਸੇ ਸਰਪੰਚ ਲਵੇ, ਕਿਸੇ ਮੋਹਤਬਰ ਬੰਦੇ, ਸਾਨੂੰ ਲੋੜ ਹੀ ਨਹੀਂ ਪਈ ਜਾਣ ਦੀ ਜ਼ਮਾਨਤ ਵਾਸਤੇ।
ਠੀਕ ਹੈ।
ਜ਼ਮਾਨਤ ਕਰਾਉਣ ਵਾਸਤੇ ਜੇ ਤਾਂ ਅਸੀਂ ਚੋਰ ਹੋਈਏ, ਫਿਰ ਤਾਂ ਅਸੀਂ ਜਾਈਏ ਵੀ ਸਾਡੀਆਂ ਜ਼ਮਾਨਤਾਂ ਲਿਆਓ ਜੀ ਕਰਾ ਕੇ। ਇੱਕ ਪੋਹ ਨੂੰ ਆਹ ਲਵੇ ਮੜੀਆਂ ਨੇ।
ਠੀਕ ਹੈ।
ਮੜੀਆਂ ਦੇ ਵਿੱਚੋਂ ਹਰੇ ਭਰੇ ਪੌਦੇ ਉਹਨੇ ਵੇਚੇ, ਪਟਾਏ, ਵਾਹੜ ਲਾ ਕੇ। ਅਸੀਂ ਉਹਦਾ ਵਿਰੋਧ ਕੀਤਾ, ਉਹਦੇ ਉੱਤੇ ਦਰਖਾਸਤਾਂ ਦਿੱਤੀਆਂ ਅਸੀਂ ਇਹ।
ਉਹ ਤਾਂ ਕਹਿੰਦੇ ਵੀ ਅਸੀਂ ਕਹਿੰਦੇ ਲੱਕੜ ਚੋਰੀ ਦਾ ਅਸੀਂ।
ਨਹੀਂ, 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 ਫਿਰ ਇਹ ਝੂਠ ਹੈ ਕਹਿੰਦਾ।
ਨਾ, ਇੱਕੋ ਗੱਲ ਜਿਹੜੀ ਕਹਿੰਦੇ ਨੇ ਵੀ ਜਿਹੜੀ ਜ਼ਮਾਨਤ ਨਹੀਂ ਕਰਾਈ ਪਿੰਡ ਵਾਲਿਆਂ ਨੇ, ਵੀ ਉਹ ਲੱਕੜ ਚੋਰੀ ਦੇ ਕੇਸ ਤੀ।
ਨਹੀਂ, ਕਾਰਨ ਹੈਗਾ ਵੋਟਾਂ ਦੀ ਰੰਜਿਸ਼। ਅਸੀਂ ਵੋਟਾਂ ਨਹੀਂ ਪਾਈਆਂ।
ਅੱਛਾ।
ਨਾ ਬਾਕੀ ਦਾ ਉਹਨਾਂ ਥਾਂ ਛਡਾਉਣ ਦੀ ਤੀ ਵੀ ਅਸੀਂ ਇੱਥੋਂ ਥਾਂ ਛਡਾਵਾਂਗੇ ਧੱਕੇ ਨਾਲ, ਜੋਰਾ ਜਰਬੀ ਗੁੰਡਾਗਰਦੀ ਨਾਲ। ਨਾ ਅਸੀਂ ਮਰੇ ਮਾਰੇ ਬਿਨਾਂ ਥਾਂ ਛੱਡੀਏ। ਗੁਰੂ ਘਰ ਦਾ ਥਾਂ ਹੈ, ਗੁਰੂ ਘਰ ਦੇ ਪੌਦੇ ਲਵਾਏ ਹੋਏ ਨੇਗੇ, ਸਾਰੀ ਗੁਰੂ ਘਰ ਹੀ, ਸਾਰਾ ਗੁਰੂ ਘਰ ਹੀ ਸਾਂਝੀ ਜਗ੍ਹਾ ਦੇ ਵਿੱਚ ਹੈ।
ਗੁਰੂ ਘਰ ਦਾ ਰੋਕ ਰੱਖਿਆ ਹੈ।
ਤੇ ਭਾਈ ਨੂੰ, ਚਾਚੇ ਦੇ ਮੁੰਡੇ ਨੂੰ ਜਗ੍ਹਾ ਪਵਾ ਰੱਖੀ ਹੈ ਤੇ ਉਹ ਨਜਾਇਜ਼ ਕਬਜ਼ੇ ਕਰ।
ਇਹ ਫਿਰ ਕੋਰਟ ਨੇ ਵਾਰੰਟ ਕਬਜ਼ਾ ਕਿਵੇਂ ਭੇਜਿਆ ਸੀ ਉਹਦੇ?
ਨਹੀਂ, ਵਾਰੰਟ ਕਬਜ਼ਾ ਇਹਨਾਂ ਨੇ ਸਾਨੂੰ ਨਹੀਂ ਦੱਸਿਆ ਹੈਗਾ ਵੀ ਉਰੇ ਵਾਰੰਟ ਕਬਜ਼ਾ, ਸਾਨੂੰ ਤਾਂ ਸੜਕਾਂ ਛੁੜਕਾਂ ਕਢਾਉਂਦੇ ਫਿਰਦੇ ਸੀਗੇ।